ਭਾਜੀ, Diwali ਦਾ ਤਿਉਹਾਰ ਹੈ, ਕੀ ਹਾਲਾਤ ਕੀ ਹੈ ਇਸ ਟਾਈਮ ਬਾਜ਼ਾਰਾਂ ਦੇ?
ਭਾਜੀ, Market ਦੇ ਵਿੱਚ ਕਸਟਮਰ ਬਿਲਕੁਲ ਨਹੀਂ ਹੈਗਾ ਜੀ। ਦੁਕਾਨਦਾਰ ਬੇਵਸ ਹੋਏ ਪਏ ਨੇ ਤੇ ਸਭ ਦੁਕਾਨਦਾਰ ਫ੍ਰੀ ਬੈਠੇ ਆ। ਤੁਸੀਂ ਨਜ਼ਰ ਮਾਰ ਕੇ ਦੇਖੋ, 2 ਦਿਨ ਰਹਿ ਗਏ Diwali ਨੂੰ ਔਰ 1 ਰੁਪਈਏ ਦਾ ਵੀ ਕਸਟਮਰ।
ਭਾਜੀ, Diwali ਦਾ ਤਿਉਹਾਰ ਹੈ, ਵਿਹਲੇ ਬੈਠੇ ਹੋਏ ਹੋ?
ਬਸ ਪਾਣੀ ਦੀ ਮਾਰ ਸਮਝ ਲਓ। ਬਾਜ਼ਾਰ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਖਾਲੀ। ਬਾਜ਼ਾਰਾਂ 'ਚ ਪੂਰੀ ਰੌਣਕ ਰਹਿੰਦੀ ਸੀ, ਪੂਰੀ ਚਹਿਲ ਪਹਿਲ ਰਹਿੰਦੀ ਸੀ ਹਫਤਾ ਹਫਤਾ, 10-10 ਦਿਨ। ਹੁਣ ਤਾਂ ਮੌਕੇ ਦੇ ਮੌਕੇ ਤੇ ਹੀ ਰਹਿ ਗਿਆ ਬਸ ਕੰਮ। ਦਿਨ ਤਿਉਹਾਰ ਵਾਲੀ ਗੱਲ ਖਤਮ ਹੋ ਗਈ ਹੈ ਜੀ। ਲੋਕਾਂ ਕੋਲ ਪੈਸਾ ਹੀ ਹੈ ਨਹੀਂਗਾ।
ਜਿੰਨਾ ਪੈਸਾ ਖਰਚ ਕਰਕੇ ਦੁਕਾਨਦਾਰਾਂ ਨੇ ਸਮਾਨ ਪਾਇਆ ਹੋਇਆ ਦੁਕਾਨਾਂ 'ਚ, ਉਹ ਪੂਰਾ ਹੋ ਜਾਊਗਾ?
ਨਹੀਂ ਹੋਏਗਾ, ਲਾਸ 'ਚ ਜਾਣਗੇ ਦੁਕਾਨਦਾਰ।
Diwali ਹੈ ਕਿ ਫਿੱਕੀ ਜਾਏਗੀ ਜੀ, ਫਿੱਕੀ ਜਾਏਗੀ, ਫਿੱਕੀ ਜਾਏਗੀ Diwali.
ਮੈਨੂੰ 35 ਸਾਲ ਹੋ ਗਏ ਕੰਮ ਕਰਦੇ ਨੂੰ। ਅੱਜ ਤੱਕ ਅਸੀਂ ਇੰਨਾ ਬਾਜ਼ਾਰ ਦੇ ਵਿੱਚ ਮੰਦਾ ਨਹੀਂ ਦੇਖਿਆ ਜਿੰਨਾ ਹੁਣ ਮੰਦਾ ਹੋ ਰਿਹਾ। ਪਹਿਲਾਂ ਦੁਸਹਿਰਾ ਲੰਘ ਗਿਆ, ਦੁਸਹਿਰੇ ਦਾ ਤਾਂ ਪਤਾ ਹੀ ਨਹੀਂ ਲੱਗਾ ਬਾਜ਼ਾਰ ਦੇ ਵਿੱਚ ਵੀ ਦੁਸਹਿਰਾ ਵੀ ਹੁੰਦਾ ਕੋਈ। ਤੇ ਗੌਰਮੈਂਟ ਜਿਹੜੀ ਉਹ ਟੈਕਸ ਤੇ ਟੈਕਸ ਹੋਰ ਠੋਕੀ ਆਉਂਦੀ ਹੈ। GST ਵਧਾਤਾ ਜੀ, ਫਲਾਣਾ ਵਧਾਤਾ ਜੀ, ਜਿਵੇਂ ਕੋਈ ਇਨਕਮ ਟੈਕਸ ਲਾਤਾ ਜੀ, ਕੋਈ ਫਲਾਣਾ ਲਾਤਾ ਜੀ। ਦੁਕਾਨਦਾਰਾਂ ਨੂੰ ਇਹਦੇ ਕਰਕੇ ਕਾਫੀ ਅਸਰ ਪੈ ਰਿਹਾ।
ਤੇ ਸਾਡੀ ਸਮਝ ਤਾਂ ਨਹੀਂ ਆ ਰਿਹਾ ਕਿ Diwali ਨੂੰ 2 ਦਿਨ ਰਹਿ ਗਏ ਤੇ ਬਾਜ਼ਾਰ ਬੰਦਾ ਇੱਕ ਵੀ ਨਹੀਂ, ਰੌਣਕ ਹੀ ਨਹੀਂ ਹੈਗੀ, ਲੋਕਾਂ ਦੇ ਚਿਹਰਿਆਂ ਤੇ ਹੀ ਰੌਣਕ ਨਹੀਂ ਹੈਗੀ।
2 ਦਿਨ ਬਾਅਦ Diwali ਦਾ ਤਿਉਹਾਰ ਹੈ ਤੇ ਬਾਜ਼ਾਰਾਂ ਵਿੱਚ ਸਨਾਟਾ ਜਿਹੜਾ ਉਹ ਛਾਇਆ ਹੋਇਆ। ਇਸ ਵੇਲੇ ਅਸੀਂ Ferozpur ਦੇ ਮੇਨ ਬਾਜ਼ਾਰ ਵਿੱਚ ਮੌਜੂਦ ਹਾਂ, ਜਿੱਥੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਗਾਹਕ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਕਿਤੇ ਨਾ ਕਿਤੇ ਇਸ ਦਾ ਕਾਰਨ ਜਿਹੜਾ ਉਹ ਹੜ੍ਹਾਂ ਦੀ ਮਾਰ ਦੱਸੀ ਜਾ ਰਹੀ ਹੈ ਕਿ ਪਿੰਡਾਂ ਵਿੱਚ ਜਿਹੜੇ ਹੜ੍ਹ ਆਏ ਸੀਗੇ, ਉਸ ਨਾਲ ਗਾਹਕ ਜਿਹੜਾ ਬਾਜ਼ਾਰਾਂ ਵਿੱਚ ਨਜ਼ਰ ਨਹੀਂ ਆ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ Ferozpur ਦੇ ਮੇਨ ਬਾਜ਼ਾਰ ਦੀਆਂ ਹਨ। ਤਾਂ ਦੂਰ ਦੂਰ ਤੱਕ ਤੁਸੀਂ ਦੇਖ ਸਕਦੇ ਹੋ, ਸਾਹਮਣੇ ਮੈਂ ਕੈਮਰਾਮੈਨ ਕਹੂੰਗਾ ਤਸਵੀਰ ਦਿਖਾ ਦੇਣ, ਦੂਰ ਦੂਰ ਤੱਕ ਦੇਖੋਗੇ ਕਿਤੇ ਵੀ ਗਾਹਕ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਨਹੀਂ ਤਾਂ ਅਗਰ Diwali ਦੇ ਦਿਨਾਂ ਦੀ ਗੱਲ ਕਰ ਲਈਏ ਤਾਂ ਇਸ ਬਾਜ਼ਾਰ ਵਿੱਚ ਪੈਰ ਰੱਖਣ ਨੂੰ ਵੀ ਥਾਂ ਜਿਹੜਾ ਉਹ ਨਹੀਂ ਮਿਲਦਾ ਹੁੰਦਾ ਸੀਗਾ। ਦੁਕਾਨਦਾਰ ਮੌਜੂਦ ਆ, ਗੱਲਬਾਤ ਕਰ ਲੈਂਦੇ ਆ। ਭਾਜੀ, Diwali ਦਾ ਤਿਉਹਾਰ ਹੈ, ਕੀ ਹਾਲਾਤ ਕੀ ਹੈ ਇਸ ਟਾਈਮ ਬਾਜ਼ਾਰਾਂ ਦੇ?
ਸਤਿ ਸ਼੍ਰੀ ਅਕਾਲ ਜੀ, ਸੰਦੀਪ ਨਰੂਲਾ ਜੀ। ਭਾਜੀ, Market ਦੇ ਵਿੱਚ ਕਸਟਮਰ ਬਿਲਕੁਲ ਨਹੀਂ ਹੈਗਾ ਜੀ। ਦੁਕਾਨਦਾਰ ਬੇਵਸ ਹੋਏ ਪਏ ਨੇ, ਕੋਈ ਕਸਟਮਰ ਨਹੀਂ ਹੈਗਾ ਬਿਲਕੁਲ। ਪਾਣੀ ਦੀ ਹੜ੍ਹਾਂ ਨਾਲ ਜਿਹੜਾ ਜ਼ਰੂਰੀ ਸਮਾਨ ਹੈ ਉਹ ਲੈ ਕੇ ਜਾਂਦੇ ਜੀ, ਨਹੀਂ ਤਾਂ ਵਰਨਾ ਕੋਈ ਪੈਸਾ ਕੱਢ ਕੇ ਰਾਜ਼ੀ ਨਹੀਂ। ਤੇ ਸਭ ਦੁਕਾਨਦਾਰ ਫ੍ਰੀ ਬੈਠੇ ਆ। ਤੁਸੀਂ ਨਜ਼ਰ ਮਾਰ ਕੇ ਦੇਖੋ, 2 ਦਿਨ ਰਹਿ ਗਏ Diwali ਨੂੰ ਔਰ 1 ਰੁਪਈਏ ਦਾ ਵੀ ਕਸਟਮਰ ਨਹੀਂ ਹੈ।
ਲੱਗਦਾ ਹੈ ਇਸ ਵਾਰ ਜਿੰਨਾ ਪੈਸਾ ਖਰਚ ਕਰਕੇ ਦੁਕਾਨਦਾਰਾਂ ਨੇ ਸਮਾਨ ਪਾਇਆ ਹੋਇਆ ਦੁਕਾਨਾਂ 'ਚ, ਉਹ ਪੂਰਾ ਹੋ ਜਾਊਗਾ?
ਨਹੀਂ ਹੋਏਗਾ, ਲਾਸ 'ਚ ਜਾਣਗੇ ਦੁਕਾਨਦਾਰ, ਜਿਨ੍ਹਾਂ ਨੇ ਇੰਨੀ ਇੰਨੀ ਇਨਵੈਸਟਮੈਂਟ ਕੀਤੀ ਹੈ, ਪੈਸੇ ਲਗਾਏ ਨੇ, ਖਰਚੇ ਪੈਂਦੇ ਨੇ, ਲੜਕਿਆਂ ਦੇ ਖਰਚੇ ਪੈਂਦੇ ਆ। ਕੋਈ ਕਸਟਮਰ, ਮੇਰਾ ਖਿਆਲ ਤਾਂ ਇਸ ਵਾਰੀ Diwali ਢਿੱਲੀ ਜਾਏਗੀ।
ਤਾਂ ਬਿਲਕੁਲ, ਇਧਰਲੀਆਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਜਿਹੜੀਆਂ ਉਹ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ Ferozpur ਦੇ ਵਾਣ ਬਾਜ਼ਾਰ ਦੀਆਂ ਹਨ। ਤਾਂ ਇੱਧਰ ਦੇਖ ਸਕਦੇ ਹੋ ਕਿ ਦੁਕਾਨਦਾਰ ਜਿਹੜੇ ਆ ਉਹ ਵਿਹਲੇ ਬੈਠੇ ਹੋਏ ਆ, ਗਾਹਕ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਗੱਲਬਾਤ ਕਰ ਲੈਂਦੇ ਆ। ਭਾਜੀ, ਕੀ ਨਾਮ ਕੀ ਹੈ ਤੁਹਾਡਾ?
ਵਿਨੇ ਕਟਾਰੀਆ।
ਭਾਜੀ, Diwali ਦਾ ਤਿਉਹਾਰ ਆ, ਵਿਹਲੇ ਬੈਠੇ ਹੋਏ ਹੋ?
ਬਸ ਪਾਣੀ ਦੀ ਮਾਰ ਸਮਝ ਲਓ। ਬਾਜ਼ਾਰ ਵੇਖ ਲਓ, ਤੁਹਾਡੇ ਸਾਹਮਣੇ ਹੀ ਹੈ ਖਾਲੀ, ਦੁਕਾਨਦਾਰ ਸਭ ਵਿਹਲੇ ਬੈਠੇ ਨੇ।
ਹਾਂਜੀ। ਜੇ ਪਹਿਲਾਂ ਦੀ ਗੱਲ ਕਰ ਲਈ ਤਾਂ ਪਹਿਲਾਂ ਵੀ ਦੀਵਾਲੀਆਂ ਆਉਂਦੀਆਂ, ਪਿਛਲੇ ਸਾਲ ਵੀ Diwali ਆਈ ਸੀਗੀ, ਤਾਂ ਕਿੰਨਾ ਕੁ ਫਰਕ ਲੱਗਦਾ?
ਬਹੁਤ ਜ਼ਿਆਦਾ ਫਰਕ ਹੈ ਜੀ। ਪਹਿਲਾਂ ਤਾਂ ਲੱਗਿਆ ਹੋ ਗਿਆ, ਬਾਜ਼ਾਰਾਂ 'ਚ ਪੂਰੀ ਰੌਣਕ ਰਹਿੰਦੀ ਸੀ, ਪੂਰੀ ਚਹਿਲ ਪਹਿਲ ਰਹਿੰਦੀ ਸੀ, ਹਫਤਾ ਹਫਤਾ, 10-10 ਦਿਨ। ਹੁਣ ਤਾਂ ਮੌਕੇ ਦੇ ਮੌਕੇ ਤੇ ਹੀ ਰਹਿ ਗਿਆ ਬਸ ਕੰਮ, ਮੌਕੇ ਦਾ ਹੀ ਰਹਿ ਗਿਆ ਕੰਮ। ਹੁਣ ਤਾਂ ਕੋਈ ਉਹੋ ਜਿਹੀ ਦਿਨ ਤਿਉਹਾਰ ਵਾਲੀ ਗੱਲ ਖਤਮ ਹੋ ਗਈ ਹੈ ਜੀ। ਜੇ ਲੋਕਾਂ ਕੋਲ ਪੈਸਾ ਹੀ ਹੈ ਨਹੀਂਗਾ।
ਖਰਚੇ ਪੂਰੇ ਹੋ ਜਾਣਗੇ ਕਿ ਨਹੀਂ?
ਉਮੀਦ ਤਾਂ ਨਹੀਂ ਲੱਗਦੀ।
ਪੱਲੇ ਪੈਣਗੇ।
Diwali ਹੈ ਕਿ ਫਿੱਕੀ ਜਾਏਗੀ ਜੀ, ਫਿੱਕੀ ਜਾਏਗੀ, ਫਿੱਕੀ ਜਾਏਗੀ Diwali ਯਾਰ।
ਫਿੱਕੀ ਜਾਏਗੀ। ਤਾਂ ਬਿਲਕੁਲ ਦੁਕਾਨਦਾਰਾਂ ਦਾ ਕਹਿਣਾ ਹੈ ਕਿ Diwali ਜਿਹੜੀ ਆ ਇਸ ਵਾਰ ਫਿੱਕੀ ਜਾਵੇਗੀ, ਗਾਹਕ ਨਜ਼ਰ ਨਹੀਂ ਆ ਰਿਹਾ। ਗਾਹਕ ਨਜ਼ਰ ਨਹੀਂ ਆ ਰਿਹਾ?
ਨਹੀਂ ਜੀ, ਬਿਲਕੁਲ ਗਾਹਕ ਨਹੀਂ ਹੈਗਾ।
ਕਿੰਨਾ ਕੁ ਅਸਰ ਪਿਆ ਦੁਕਾਨਦਾਰੀ ਤੇ?
ਬਹੁਤ ਜ਼ਿਆਦਾ ਅਸਰ ਹੈ ਜੀ, ਕੋਈ ਗਾਹਕ ਨਹੀਂ ਹੈਗਾ ਬਾਜ਼ਾਰ 'ਚ। ਆਹ ਵੇਖੋ ਜੀ, ਸਵੇਰ ਦੇ ਬੈਠੇ ਆ, ਕੋਈ ਖਾਸ ਗਾਹਕ ਨਹੀਂ।
ਕਿੰਨੇ ਕੁ ਦਾ ਸਮਾਨ ਹੋਊਗਾ ਇਹ?
ਇਹ ਜੀ ਜ਼ਿਆਦਾ ਨਹੀਂ, 25 ਤੋਂ 30 ਹਜ਼ਾਰ ਰੁਪਏ ਤੱਕ ਸਮਾਨ ਹੋਏਗਾ।
ਆਹ ਬਾਹਰ ਬਾਹਰ ਜਿਹੜਾ ਪਿਆ, ਜਿਹੜਾ ਅੰਦਰ ਪਿਆ ਉਹ ਵੱਖਰਾ।
ਉਹ ਤਾਂ ਬਹੁਤ ਵੱਖਰਾ ਜੀ, ਉਹਦਾ ਅੰਦਰ ਤਾਂ ਹਿਸਾਬ ਹੀ ਨਹੀਂ ਹੈਗਾ ਕੀ। ਬਹੁਤ ਫਿੱਕੀ ਜਾਏਗੀ ਐਤਕੀ Diwali, ਕਿਉਂਕਿ ਕੋਈ ਗਾਹਕ ਖਾਸ ਬਾਜ਼ਾਰ 'ਚ ਨਜ਼ਰ ਹੀ ਨਹੀਂ ਆ ਰਿਹਾ। ਕੁਛ ਔਨਲਾਈਨ ਨੇ ਬਹੁਤ ਮਾਰ ਮਾਰੀ ਹੈ, ਕੁਛ ਉਂਝ ਹੀ ਗਾਹਕ ਬਹੁਤ ਘਟਿਆ ਹੋਇਆ ਬਾਜ਼ਾਰਾਂ 'ਚ।
ਤਾਂ ਬਿਲਕੁਲ ਕਾਫੀ ਮੰਦੀ ਜਿਹੜੀ ਆ ਉਹ ਨਜ਼ਰ ਆ ਰਹੀ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਨੇ 50-50 ਰੁਪਏ ਦੀ ਸੇਲ ਜਿਹੜੀ ਆ ਉਹ ਲਗਾ ਦਿੱਤੀ ਆ ਕਿ ਚਲੋ ਭਾਈ, ਜਿਹੜਾ ਸਮਾਨ ਅਸੀਂ ਪੈਸਾ ਖਰਚ ਕੇ ਦੁਕਾਨਾਂ ਤੇ ਪਾਇਆ ਹੋਇਆ ਉਸ ਦੇ ਪੈਸੇ ਹੀ ਜਿਹੜੇ ਆ ਉਹ ਪੂਰੇ ਹੋ ਜਾਣ, ਪਰ ਕਿਤੇ ਨਾ ਕਿਤੇ ਬਾਜ਼ਾਰ ਜਿਹੜੇ ਆ ਉਹ ਖਾਲੀ ਨਜ਼ਰ ਆ ਰਹੇ ਆ। ਬਾਊ ਜੀ, ਵਿਹਲੇ ਬੈਠੇ ਹੋ?
ਜੀ, Market ਸਰ ਸਲੰਪ ਚੱਲ ਰਹੀ ਹੈ ਜੀ। Diwali ਵਾਲੀ ਗੱਲਬਾਤ ਨਹੀਂ ਹੈ, ਕੁਛ ਪਾਣੀ ਦੀ ਮਾਰ ਵੀ ਪਈ ਹੈ ਜੀ, ਇਸ ਲਈ ਮਾਹੌਲ ਬਾਜ਼ਾਰ ਦਾ ਠੰਡਾ ਹੀ ਹੈ ਜੀ Diwali ਵਾਲਾ ਇਸ ਸਾਲ।
ਜੇ ਪਹਿਲਾਂ ਕਿੰਨਾ ਕੁ
ਪਹਿਲੇ ਨਾਲ ਸਰ ਕਾਫੀ ਫਰਕ ਪਿਆ ਜੀ। Market ਪਹਿਲੇ ਕਾਫੀ ਇੰਪਰੂਵਮੈਂਟ, ਬਾਜ਼ਾਰ 'ਚ ਬਹੁਤ ਰਸ਼ ਹੁੰਦਾ ਸੀ, ਚੱਲਣ ਦਾ ਟਾਈਮ ਨਹੀਂ ਲੱਗਦਾ ਸੀ, ਕਸਟਮਰ ਐਨ ਫੁੱਲ ਦੁਕਾਨ 'ਤੇ ਰਸ਼ ਹੁੰਦਾ ਸੀ। ਹੁਣ ਕਾਫੀ ਟਾਈਮ ਵੇਟ ਕਰਨ ਤੋਂ ਬਾਅਦ ਕਸਟਮਰ ਆ ਰਿਹਾ ਜੀ। Market ਦੇ ਮਾਹੌਲ ਦਾ ਕਾਫੀ ਸਲੰਪ ਹੈ ਜੀ।
ਕੀ ਲੱਗਦਾ ਇਸ ਮਹੀਨੇ ਦੇ ਖਰਚੇ ਪੂਰੇ ਹੋਣਗੇ?
ਸਰ ਦੇਖੋ ਜੀ, Diwali ਤੋਂ ਬਾਅਦ ਹੁਣ ਜਿੰਨਾ ਝੋਨੇ ਦੀ ਪੇਮੈਂਟ ਨਹੀਂ ਆਣੀ, ਓਨਾ ਚਿਰ Market ਸਲੰਪ ਹੀ ਚੱਲਣੀ ਹੈ।
ਤਿਉਹਾਰ ਤੇ ਹੀ ਦੁਕਾਨਦਾਰ ਨੂੰ ਆਸ ਹੁੰਦੀ ਹੈ ਕਿ ਸਮਾਨ ਜਿਹੜਾ ਵਿਕੂਗਾ ਤੇ
ਜੀ ਸਰ। ਜੀ ਸਰ, Market ਸਲੰਪ ਹੀ ਹੈ ਸਰ, ਇਸ ਟਾਈਮ ਕੁਝ ਨਹੀਂ ਹੈ ਰਿਸਪੌਂਸ ਮਿਲ ਰਿਹਾ ਜੀ ਇੰਨਾ। ਜਿੰਨੀ ਇਨਵੈਸਟਮੈਂਟ ਸਰ ਸ਼ਾਪ ਤੇ ਕੀਤੀ, ਉਸ ਹਿਸਾਬ ਨਾਲ ਟਰਨ ਓਵਰ ਨਹੀਂ ਉਹ ਘੁੰਮ ਰਹੀ ਸਰ। ਸਰ ਬਸ, thank you sir.
ਤਾਂ ਬਿਲਕੁਲ ਦੁਕਾਨਦਾਰਾਂ ਨੇ ਜਿੰਨਾ ਖਰਚਾ ਜਿਹੜਾ ਕੀਤਾ ਓਨਾ ਨਿਕਲਦਾ ਨਜ਼ਰ ਨਹੀਂ ਆ ਰਿਹਾ। ਇਧਰ ਦੇਖ ਸਕਦੇ ਹੋ ਭਾਈ ਸਾਹਿਬ ਵਿਹਲੇ ਬੈਠੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕੱਪੜਿਆਂ ਦੀ ਦੁਕਾਨ ਆ ਤੇ ਗਾਹਕ ਕਿਤੇ ਵੀ ਜਿਹੜਾ ਉਹ ਨਜ਼ਰ ਨਹੀਂ ਆ ਰਿਹਾ। ਦੁਕਾਨਦਾਰ ਜਿਹੜੇ ਆ ਉਹ ਵਿਹਲੇ ਬੈਠੇ ਨਜ਼ਰ ਆ ਰਹੇ ਆ। ਗੱਲਬਾਤ ਕਰ ਲੈਂਦੇ, ਸਾਡੇ ਨਾਲ ਦੁਕਾਨਦਾਰ ਮੌਜੂਦ ਆ। ਬਾਈ ਜੀ, Diwali ਦਾ ਤਿਉਹਾਰ ਆ ਤਾਂ ਗਾਹਕ ਦੀ ਗੱਲ ਕਰ ਲਈਏ, ਗਾਹਕ ਦੁਕਾਨਦਾਰ ਕਹਿੰਦੇ ਕਿਤੇ ਵੀ ਜਿਹੜਾ ਨਜ਼ਰ ਨਹੀਂ ਆ ਰਿਹਾ।
ਹਾਂਜੀ, ਆਵਾਜ਼ ਘੱਟ ਕਰ। ਇਹ ਜਿਹੜਾ ਐਤਕੀ Diwali ਦਾ ਤਿਉਹਾਰ ਹੈ ਜੀ, ਇਹ ਸਭ ਤੋਂ ਅਸੀਂ ਸਮਝਦੇ ਹਾਂ ਕਿ ਫਿੱਕਾ ਹੈ। ਪਹਿਲਾਂ ਦੁਸਹਿਰਾ ਲੰਘ ਗਿਆ, ਦੁਸਹਿਰੇ ਦਾ ਤਾਂ ਪਤਾ ਵੀ ਨਹੀਂ ਲੱਗਾ ਬਾਜ਼ਾਰ ਦੇ ਵਿੱਚ ਵੀ ਦੁਸਹਿਰਾ ਵੀ ਹੁੰਦਾ ਕੋਈ। ਅੱਜ ਮੈਨੂੰ 35 ਸਾਲ ਹੋ ਗਏ ਕੰਮ ਕਰਦੇ ਨੂੰ। ਮੇਰੀ ਸ਼ਾਪ ਦਾ ਨਾਮ ਹੈ ਮੋਮੀ ਕਲਾਥ ਹਾਊਸ, ਤੇ ਅੱਜ ਤੱਕ ਅਸੀਂ ਇੰਨਾ ਬਾਜ਼ਾਰ ਦੇ ਵਿੱਚ ਮੰਦਾ ਨਹੀਂ ਦੇਖਿਆ ਜਿੰਨਾ ਹੁਣ ਮੰਦਾ ਹੋ ਰਿਹਾ। ਪਹਿਲਾਂ ਹੁੰਦਾ ਸੀਗਾ ਜੀ, Diwali ਆ ਗਈ, ਦੁਸਹਿਰਾ ਆ ਗਿਆ, ਕੋਈ ਪੈਟਰੋਲ ਪੰਪਾਂ ਵਾਲੇ, ਕੋਈ ਆੜ੍ਹਤੀਏ, ਆਪਣਾ ਸ਼ੈਲਰਾਂ ਵਾਲੇ ਲੋਕਾਂ ਨੂੰ ਪੈਂਟਾਂ ਸ਼ਰਟਾਂ ਲੈ ਕੇ ਦਿੰਦੇ ਸੀ, ਜਿਹੜੇ ਉਹ ਲੇਡੀਜ਼ ਕੰਮ ਕਰਦੀਆਂ ਉਹਨਾਂ ਨੂੰ ਸੂਟ ਲੈ ਕੇ ਦਿੰਦੇ ਸੀ, ਗਿਫਟ ਦਿੰਦੇ ਸੀ। ਅੱਜ ਕੱਲ੍ਹ ਤਾਂ ਹਰ ਇੱਕ ਨੂੰ ਸਿਸਟਮ ਦਾ ਕੁਛ ਸਮਝ ਨਹੀਂ ਆਉਂਦੀ ਵੀ ਸਿਸਟਮ ਬਣ ਕੀ ਗਿਆ ਆ। ਹਾਂਜੀ, ਕੋਈ ਕਿਸੇ ਨੂੰ ਮਤਲਬ ਨਹੀਂ ਲੈ ਕੇ ਦੇ ਰਿਹਾ ਕੋਈ ਚੀਜ਼। ਹਾਂਜੀ, ਆਪੋ ਆਪਦਾ ਮਸਾਂ ਗੁਜ਼ਾਰਾ ਹੀ ਹੋ ਰਿਹਾ ਲੋਕਾਂ ਦਾ। ਤੇ ਗੌਰਮੈਂਟ ਜਿਹੜੀ ਉਹ ਟੈਕਸ ਤੇ ਟੈਕਸ ਹੋਰ ਠੋਕੀ ਆਉਂਦੀ ਹੈ। GST ਵਧਾਤਾ ਜੀ, ਫਲਾਣਾ ਵਧਾਤਾ ਜੀ, ਹੁਣ ਚਲੋ ਥੋੜ੍ਹਾ ਜਿਹਾ ਘਟਾਇਆ ਨੇ ਨਾ। ਹਾਂਜੀ, ਇਹੋ ਜਿਹੇ ਟੈਕਸਾਂ ਦੇ ਨਾਲ ਫਿਰ ਜਿਹੜੇ ਸਾਨੂੰ ਬਹੁਤ ਮਾਰ ਪੈ ਰਹੀ ਹੈ ਆਮ ਟੈਕਸਾਂ ਦੀ, ਜਿਵੇਂ ਕੋਈ GST ਦੇ ਨਾਲ, ਜਿਵੇਂ ਕੋਈ ਇਨਕਮ ਟੈਕਸ ਲਾਤਾ ਜੀ, ਕੋਈ ਫਲਾਣਾ ਲਾਤਾ ਜੀ, ਦੁਕਾਨਦਾਰਾਂ ਨੂੰ ਇਹਦੇ ਕਰਕੇ ਕਾਫੀ ਅਸਰ ਪੈ ਰਿਹਾ। ਜਿਹੜਾ ਵਪਾਰ ਹੈ ਉਹ ਅੱਜ ਦੀ ਤਰੀਕ ਦੇ ਵਿੱਚ ਮੰਦੇ 'ਚ ਜਾ ਰਿਹਾ। ਆਨਲਾਈਨ ਜਿਹੜਾ ਵਪਾਰ ਹੈ ਸਾਰਾ ਹੀ ਮੰਦਾ। ਜੇ ਅਸੀਂ ਬਾਹਰ Market 'ਚ ਜਾਂਦੇ ਹਾਂ, ਜਿਵੇਂ ਲੁਧਿਆਣੇ ਚਲੇ ਗਏ, ਹਾਂਜੀ, ਅੰਮ੍ਰਿਤਸਰ ਜਾਂਦੇ ਹਾਂ, ਦਿੱਲੀ ਜਾਂਦੇ ਹਾਂ, ਉੱਥੇ ਵੀ ਉਹ ਵੀ ਲੋਕ ਜਿਹੜੇ ਉਹ ਵੀ ਚੀਕਦੇ ਆ ਵੀ ਸਾਡਾ ਜਿਹੜਾ ਇਹ ਉਹ ਜਿਹੜਾ ਪਹਿਲਾਂ ਵਾਲਾ ਵਪਾਰ ਉਹ ਨਹੀਂ ਹੈਗਾ।
ਯਾਨੀ ਕਿ ਚਲੋ ਆਪਣਾ ਤਾਂ ਛੋਟਾ ਜਿਹਾ ਸ਼ਹਿਰ ਆ, ਵੱਡੇ ਸ਼ਹਿਰਾਂ ਦਾ ਵੀ ਇਹ ਹਾਲ ਆ।
ਇਹ ਹਾਲ ਹੈ, ਹਾਂਜੀ, ਵੱਡੇ ਸ਼ਹਿਰਾਂ ਦੇ ਵਿੱਚ ਵੀ ਪ੍ਰੋਬਲਮ ਹੈ। ਜੇ ਇੱਥੇ ਸਾਨੂੰ ਅਸੀਂ ਪੈਸੇ ਵਟਾਂਗੇ ਤੇ ਅਸੀਂ ਇੱਥੋਂ ਫਟਾਫਟ ਲੈ ਕੇ ਪੈਸੇ ਜਾਵਾਂਗੇ ਤੇ ਫਿਰ ਵੱਡੇ ਸ਼ਹਿਰ ਦੇ ਵਿੱਚ ਜਾ ਕੇ ਉੱਥੋਂ ਹੋਲਸੇਲ ਦੀਆਂ ਦੁਕਾਨਾਂ ਤੇ ਅਸੀਂ ਪੈਸੇ ਦੇ ਕੇ ਆਵਾਂਗੇ। ਹਾਂਜੀ, ਜੇ ਇੱਥੇ ਸਾਡੇ ਕੋਲ ਕੰਮ ਹੈ ਨਹੀਂਗਾ ਤਾਂ ਅਸੀਂ ਉੱਥੇ ਜਾ ਕੇ ਕੀ ਕਰਾਂਗੇ? ਹਾਂ ਬਿਲਕੁਲ, ਜੇ ਪੈਸੇ ਵਟਾਂਗੇ ਤਾਂ ਪੈਸੇ ਲੈ ਉਹਨਾਂ ਨੂੰ ਦੇ ਕੇ ਆਵਾਂਗੇ ਨਾ ਜੀ। ਹਾਂਜੀ, ਇਸ ਕਰਕੇ ਬਾਜ਼ਾਰ ਦੇ ਵਿੱਚ ਕਾਫੀ ਮੰਦੀ ਹੈ।
ਪਹਿਲਾਂ ਵੀ ਇਦਾਂ ਦੇ ਹਾਲਾਤ ਕਦੇ ਦੇਖੇ ਆ?
ਨਹੀਂ, Ferozpur 'ਚ ਤਾਂ ਨਹੀਂ ਦੇਖੇ ਇੱਦਾਂ। ਬੜਾ ਸੋਹਣਾ ਸੀਜ਼ਨ ਚੱਲਦਾ ਸੀ, ਫਸਲਾਂ ਆਉਂਦੀਆਂ ਸੀ, ਲੇਕਿਨ ਹੁਣ ਪਹਿਲਾਂ ਜੰਗ ਦੇ ਕਾਰਨ, ਫਿਰ ਫਲੱਡ ਦੇ ਕਾਰਨ, ਫਿਰ ਲੋਕਾਂ ਦਾ ਝਾੜ ਘਟ ਗਿਆ, ਸਾਰਾ ਕੰਮ ਹੀ ਅਪਸੈਟ ਹੋ ਗਿਆ। ਸੋ ਮੈਂ ਕੱਪੜਾ ਐਸੋਸੀਏਸ਼ਨ ਦਾ ਪ੍ਰਧਾਨ ਹੈ ਤੇ ਸਾਡੇ ਸਮਝ ਤਾਂ ਨਹੀਂ ਆ ਰਿਹਾ ਕਿ Diwali ਨੂੰ 2 ਦਿਨ ਰਹਿ ਗਏ ਤੇ ਬਾਜ਼ਾਰ ਬੰਦਾ ਇੱਕ ਵੀ ਨਹੀਂ, ਰੌਣਕ ਹੀ ਨਹੀਂ ਹੈਗੀ, ਲੋਕਾਂ ਦੇ ਚਿਹਰਿਆਂ ਤੇ ਹੀ ਰੌਣਕ ਨਹੀਂ ਹੈਗੀ। ਸੋ ਗੱਲ ਇਹ ਹੈ, ਪ੍ਰਭੂ ਦੇ ਵੱਸ ਹੀ ਹੈ ਸਾਰਾ ਕੁਝ।
ਦੁਕਾਨਦਾਰ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ ਤਾਂ ਇਸ ਵਾਰ ਬਾਜ਼ਾਰਾਂ ਵਿੱਚ ਕਾਫੀ ਮੰਦੀ ਜਿਹੜੀ ਆ ਉਹ ਨਜ਼ਰ ਆ ਰਹੀ ਆ। ਕਿਤੇ ਨਾ ਕਿਤੇ ਇਸ ਦਾ ਵੱਡਾ ਕਾਰਨ ਜਿਹੜਾ ਉਹ ਹੜ੍ਹਾਂ ਦੀ ਮਾਰ ਦੱਸੀ ਜਾ ਰਹੀ ਹੈ ਕਿ ਕਿਉਂਕਿ ਸਰਹੱਦੀ ਜ਼ਿਲ੍ਹਾ ਤਾਂ ਸਰਹੱਦੀ ਜ਼ਿਲ੍ਹਾ Ferozpur ਦੇ ਪਿੰਡਾਂ ਵਿੱਚ ਬੀਤੇ ਦਿਨੀ ਜਿਹੜੇ ਹੜ੍ਹ ਆਏ ਸੀਗੇ, ਉਸ ਨਾਲ ਕਾਫੀ ਪਿੰਡ ਜਿਹੜੇ ਪ੍ਰਭਾਵਿਤ ਹੋਏ ਸੀਗੇ।
ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਉਹ ਪਾਣੀ ਵਿੱਚ ਡੁੱਬ ਗਈਆਂ ਸਨ, ਘਰ ਢਹਿ ਢੇਰੀ ਹੋ ਗਏ ਸਨ, ਤੇ ਉਸ ਦਾ ਵੱਡਾ ਅਸਰ ਜਿਹੜਾ ਉਹ Ferozpur ਬਾਜ਼ਾਰਾਂ ਵਿੱਚ ਨਜ਼ਰ ਆ ਰਿਹਾ। ਦੁਕਾਨਦਾਰਾਂ ਨਾਲ ਗੱਲਬਾਤ ਕੀਤੀ ਆ ਤਾਂ ਉਹਨਾਂ ਨੇ ਕਿਹਾ ਕਿ ਜਿੰਨਾ ਪੈਸਾ ਅਸੀਂ ਇਸ ਵਾਰ ਦੁਕਾਨਾਂ ਤੇ ਲਾਇਆ, ਸਮਾਨ ਤੇ ਲਾਇਆ, ਸਮਾਨ ਜਿਹੜਾ ਦੁਕਾਨਾਂ ਤੇ ਪਾਇਆ ਕਿ Diwali ਦਾ ਤਿਉਹਾਰ ਆ, ਚਾਰ ਪੈਸੇ ਵਟਾਂਗੇ, ਖਰਚੇ ਜਿਹੜੇ ਆ ਉਹ ਕੱਢਾਂਗੇ, ਤਾਂ ਇਸ ਵਾਰ ਉਹ ਪੈਸਾ ਲਾਇਆ ਵੀ ਜਿਹੜਾ ਪੂਰਾ ਹੁੰਦਾ ਦਿਖਾਈ ਨਹੀਂ ਦੇ ਰਿਹਾ। ਕਿਤੇ ਨਾ ਕਿਤੇ ਉਹ ਪੈਸਾ ਵੀ ਜਿਹੜਾ ਉਹ ਇਸ ਵਾਰ ਦੁਕਾਨਦਾਰਾਂ ਨੂੰ ਪੱਲਿਓਂ ਜਿਹੜਾ ਉਹ ਪਵੇਗਾ। Ferozpur ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.